ਅੱਜ ਕੱਲ੍ਹ ਆਪਾਂ ਨਜਾਇਜ਼ ਸੰਬੰਧਾਂ ਦੀਆਂ ਬਹੁਤ ਸਾਰੀਆਂ ਖਬਰਾਂ ਸੁਣਦੇ ਹਾਂ। ਕਈ ਵਾਰ ਆਪਾਂ ਸੁਣਦੇ ਹਾਂ ਕਿ ਕਿਸੇ ਔਰਤ ਦੇ ਬੇਗਾਨੇ ਮਰਦ ਦੇ ਨਾਲ ਨਜਾਇਜ਼ ਸੰਬੰਧ ਚੱਲਦੇ ਹੁੰਦੇ ਨੇ, ਜਾਂ ਫਿਰ ਕਿਸੇ ਵਿਆਹੇ ਹੋਏ ਪੁਰਸ਼ ਦੇ ਕਿਸੇ ਔਰਤ ਦੇ ਨਾਲ ਸੰਬੰਧ ਚੱਲਦੇ ਹੁੰਦੇ ਨੇ। ਪਰ ਅੱਜ ਜਿਹੜੀ ਮੈਂ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ, ਇਸ ਦੇ ਵਿੱਚ ਇੱਕ ਮਾਂ ਨਜਾਇਜ਼ ਸੰਬੰਧ ਤਾਂ ਬਣਾਉਂਦੀ ਹੈ, ਪਰ ਇਹਨਾਂ ਸੰਬੰਧਾਂ ਤੋਂ ਇਲਾਵਾ ਉਹ ਕੁਝ ਇੰਨਾ ਭਿਆਨਕ ਕਰ ਦਿੰਦੀ ਹੈ ਕਿ ਜਦੋਂ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਤਾਂ ਸਾਰੇ ਸੋਚਣ ਤੇ ਮਜਬੂਰ ਹੋ ਜਾਂਦੇ ਨੇ, ਸਾਰੇ ਹੈਰਾਨ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਇੱਕ ਮਾਂ ਦਾ ਇੰਨਾ ਭਿਆਨਕ ਤੇ ਕਰੂਪ ਚਿਹਰਾ ਕਿਵੇਂ ਹੋ ਸਕਦਾ ਹੈ, ਉਹ ਆਪਣੇ ਬੱਚੇ ਦੇ ਨਾਲ ਹੀ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ ਪੰਜਾਬ ਦੇ ਮੋਹਾਲੀ ਦੀ ਹੈ। ਮੋਹਾਲੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਜਿਸ ਵਿੱਚ ਲੜਕੇ ਦਾ ਨਾਮ ਹੈ ਨਵਦੀਪ ਗਿੱਲ ਤੇ ਉਸ ਦੀ ਵਾਈਫ ਦਾ ਨਾਮ ਹੈ ਕਵਿਤਾ। ਇਸ ਤੋਂ ਇਲਾਵਾ ਉਹਨਾਂ ਦੀ ਇੱਕ ਛੋਟੀ 3 ਸਾਲ ਦੀ ਬੇਟੀ ਵੀ ਹੈ। ਨਵਦੀਪ ਦਾ ਕਵਿਤਾ ਦੇ ਨਾਲ 2021 ਦੇ ਵਿੱਚ ਵਿਆਹ ਹੋਇਆ ਸੀ ਤੇ ਇਸ ਤੋਂ ਕੁਝ ਸਮਾਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਇਹ ਬੇਟੀ ਨੇ ਜਨਮ ਲਿਆ ਸੀ। ਨਵਦੀਪ ਦਾ ਜੋ ਬਿਜ਼ਨਸ ਸੀ ਉਹ ਵਧੀਆ ਸੀ ਤੇ ਅਕਸਰ ਹੀ ਨਵਦੀਪ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਉਹ ਵਿਦੇਸ਼ ਜਾਇਆ ਕਰਦਾ ਸੀ। ਤਾਂ ਹੁਣ ਇੱਕ ਵਾਰ ਨਵਦੀਪ ਕੰਮ ਦੇ ਸਿਲਸਿਲੇ ਦੇ ਵਿੱਚ ਬਾਹਰ ਗਿਆ ਹੋਇਆ ਸੀ ਤੇ ਹੁਣ ਦਿਨ ਹੁੰਦਾ ਹੈ 23 ਫਰਵਰੀ 2025 ਦਾ। ਤਾਂ ਹੁਣ ਇਸ ਦਿਨ ਜਦੋਂ ਨਵਦੀਪ ਵਾਪਸ ਆਪਣੇ ਘਰ ਪਰਤਦਾ ਹੈ, ਜਦੋਂ ਘਰ ਦੇ ਅੰਦਰ ਐਂਟਰ ਹੁੰਦਾ ਹੈ, ਤਾਂ ਉਹ ਕੀ ਦੇਖਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਇੱਕ ਅਣਜਾਣ ਸ਼ਖਸ ਬੈਠਾ ਹੁੰਦਾ ਹੈ। ਹੁਣ ਜਦੋਂ ਉਹ ਘਰੇ ਪਹੁੰਚ ਕੇ ਆਪਣੀ ਵਾਈਫ ਨੂੰ ਪੁੱਛਦਾ ਹੈ ਤਾਂ ਉਸ ਦੀ ਵਾਈਫ ਅੱਗੋਂ ਉਸ ਨੂੰ ਕਹਿੰਦੀ ਹੈ ਕਿ ਇਹ ਰਣਜੀਤ ਹੈ, ਇਹ ਉਸ ਦਾ ਬਚਪਨ ਦਾ ਦੋਸਤ ਹੈ ਤੇ ਇਸ ਕਰਕੇ ਉਹ ਕਈ ਵਾਰ ਉਸ ਨੂੰ ਮਿਲਣ ਦੇ ਲਈ ਇੱਥੇ ਆ ਜਾਂਦਾ ਹੈ। ਹੁਣ ਨਵਦੀਪ ਉੱਥੇ ਤਾਂ ਕੁਝ ਨਹੀਂ ਬੋਲਦਾ, ਪਰ ਉਸ ਨੂੰ ਇਹ ਗੱਲ ਜ਼ਿਆਦਾ ਹਜਮ ਨਹੀਂ ਹੁੰਦੀ। ਉਸ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ। ਹੁਣ ਨਵਦੀਪ ਦੇ ਮਨ ਦੇ ਵਿੱਚ ਇਹ ਗੱਲ ਆ ਚੁੱਕੀ ਸੀ, ਉਸ ਨੂੰ ਲੱਗਣ ਲੱਗ ਗਿਆ ਸੀ ਕਿ ਜ਼ਰੂਰ ਇੱਥੇ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਹੈ। ਤਾਂ ਉਹ ਚੁੱਪ ਕਰ ਜਾਂਦਾ ਹੈ, ਪਰ ਉਸ ਨੂੰ ਅੱਗੇ ਜਾ ਕੇ ਘਰ ਦੇ ਵਿੱਚ ਹੋਰ ਕੁਝ ਗੱਲਾਂ ਜਾਂ ਕੁਝ ਐਸੀਆਂ ਚੀਜ਼ਾਂ ਮਿਲਦੀਆਂ ਨੇ ਜਿਸ ਤੋਂ ਉਸ ਨੂੰ ਇਹ ਪੂਰਾ ਹੀ ਸ਼ੱਕ ਜੋ ਸੀ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਉਸ ਨੂੰ ਇਹ ਹੋ ਜਾਂਦਾ ਹੈ ਕਿ ਉਸ ਦੀ ਪਤਨੀ ਦੇ ਰਣਜੀਤ ਦੇ ਨਾਲ ਨਜਾਇਜ਼ ਸੰਬੰਧ ਚੱਲ ਰਹੇ ਨੇ। ਪਰ ਜੋ ਉਸ ਦੀ ਪਤਨੀ ਸੀ ਉਸ ਨੂੰ ਕੋਈ ਵੀ ਰਾਹ ਨਹੀਂ ਦਿੰਦੀ, ਉਹ ਇਸ ਤਰ੍ਹਾਂ ਦਾ ਕੋਈ ਵੀ ਗੱਲ ਉਸ ਦੇ ਅੱਗੇ ਨਹੀਂ ਮੰਨਦੀ। ਤਾਂ ਹੁਣ ਨਵਦੀਪ ਕੀ ਕਰਦਾ ਹੈ ਕਿ ਉਹ ਆਪਣੇ ਘਰ ਦੇ ਵਿੱਚ CCTV ਕੈਮਰੇ ਲਗਾ ਲੈਂਦਾ ਹੈ। ਇਸ ਤੋਂ ਇਲਾਵਾ ਉਹ ਰਣਜੀਤ ਤੇ ਕਵਿਤਾ ਦੇ ਉੱਤੇ ਹੁਣ ਨਜ਼ਰ ਰੱਖਣੀ ਵੀ ਸ਼ੁਰੂ ਕਰ ਦਿੰਦਾ ਹੈ। ਹੁਣ CCTV ਕੈਮਰੇ ਲੱਗ ਚੁੱਕੇ ਸੀ, ਪਰ ਜੋ ਇਹ ਕੈਮਰੇ ਸੀ, ਇਹ ਅਚਾਨਕ ਹੀ ਬੰਦ ਹੋ ਜਾਂਦੇ ਸੀ, ਮਤਲਬ ਇਹਨਾਂ ਦੀ ਸੁੱਚ ਅਚਾਨਕ ਹੀ ਆਫ ਹੋ ਜਾਂਦੀ ਸੀ। ਹੁਣ ਜੋ ਉਹ ਉਸਦੇ ਮਨ ਦੇ ਵਿੱਚ ਸ਼ੱਕ ਸੀ, ਇਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਉਸ ਨੂੰ ਹੁਣ ਪਤਾ ਲੱਗ ਗਿਆ ਸੀ ਕਿ ਜ਼ਰੂਰ ਇੱਥੇ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਹੈ। ਹੁਣ ਨਵਦੀਪ ਸੋਚਦਾ ਹੈ ਕਿ ਹੁਣ ਕਦੇ ਉਹ ਜਿਵੇਂ ਵਿਦੇਸ਼ ਜਾਂਦਾ ਰਹਿੰਦਾ ਹੈ ਤਾਂ ਕਿਸੇ ਦਿਨ ਉਹ ਬਿਨਾਂ ਦੱਸੇ, ਮਤਲਬ ਅਚਾਨਕ ਹੀ ਆਪਣੀ ਘਰਵਾਲੀ ਦੇ ਉੱਤੇ ਛਾਪਾ ਮਾਰੇਗਾ। ਨਵਦੀਪ ਸੋਚਦਾ ਹੈ ਕਿ ਕਿਸੇ ਦਿਨ ਮੈਂ ਬਿਨਾਂ ਦੱਸੇ ਆਪਣੇ ਘਰ ਦੇ ਵਿੱਚ ਦਾਖਲ ਹੋਵਾਂਗਾ ਤੇ ਫਿਰ ਦੇਖਾਂਗਾ ਕਿ ਘਰ ਦੇ ਵਿੱਚ ਕੀ ਚੱਲ ਰਿਹਾ ਹੈ। ਹੁਣ ਉਹ ਬਿਜ਼ਨਸ ਦੇ ਸਿਲਸਿਲੇ ਦੇ ਵਿੱਚ ਆਪਣਾ ਇੰਗਲੈਂਡ ਚਲੇ ਜਾਂਦਾ ਹੈ ਤੇ 21 ਮਾਰਚ 2025 ਨੂੰ ਉਹ ਇੰਗਲੈਂਡ ਤੋਂ ਵਾਪਸ ਆਉਂਦਾ ਹੈ ਤੇ ਉਹ ਬਿਨਾਂ ਦੱਸੇ ਹੀ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਉਸ ਦੇ ਕੋਲ ਸਪੇਅਰ ਚਾਬੀ ਹੁੰਦੀ ਹੈ ਤੇ ਜਦੋਂ ਉਹ ਘਰ ਦਾ ਤਾਲਾ ਖੋਲ੍ਹਦਾ ਹੈ, ਤਾਲਾ ਖੋਲ੍ਹ ਕੇ ਜਦੋਂ ਉਹ ਘਰ ਦੇ ਵਿੱਚ ਅੰਦਰ ਐਂਟਰ ਹੁੰਦਾ ਹੈ ਤਾਂ ਜੋ ਉਹ ਮੰਜ਼ਰ ਅੱਗੇ ਦੇਖਦਾ ਹੈ ਤਾਂ ਇਹ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਰਣਜੀਤ ਸਿੰਘ ਤੇ ਕਵਿਤਾ ਨੂੰ ਉੱਥੇ ਦੋਨਾਂ ਨੂੰ ਹੀ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ। ਹੁਣ ਇਹ ਉੱਥੇ ਭੜਕ ਜਾਂਦਾ ਹੈ, ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਕਵਿਤਾ ਦੇ ਨਾਲ ਇਹ ਉੱਥੇ ਲੜਾਈ ਝਗੜਾ ਕਰਨ ਲੱਗਦਾ ਹੈ। ਉੱਥੇ ਹੀ ਇਹ ਰਣਜੀਤ ਨਾਲ ਵੀ ਲੜਾਈ ਝਗੜਾ ਕਰਨ ਲੱਗਦਾ ਹੈ। ਪਰ ਅੱਗਿਓਂ ਜੋ ਕਵਿਤਾ ਤੇ ਰਣਜੀਤ ਸੀ, ਉਹ ਇਸ ਨੂੰ ਕਹਿੰਦੇ ਹਨ ਕਿ ਸਾਡੇ ਉੱਤੇ ਭੜਕਣ ਦੀ ਜਾਂ ਲੜਨ ਝਗੜਨ ਦੀ ਕੋਈ ਲੋੜ ਨਹੀਂ, ਜੇ ਤੂੰ ਐਸਾ ਕੀਤਾ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਕਿਉਂਕਿ ਜੋ ਕਵਿਤਾ ਸੀ, ਉਸਨੇ ਇਸ ਨੂੰ ਦੱਸਿਆ ਹੋਇਆ ਸੀ ਕਿ ਜੋ ਰਣਜੀਤ ਸਿੰਘ ਹੈ, ਇਹ ਪੰਜਾਬ ਪੁਲਿਸ ਦੇ ਵਿੱਚ ਹੈ। ਕਵਿਤਾ ਨੇ ਨਵਦੀਪ ਨੂੰ ਇਹ ਕਹਿ ਕੇ ਡਰਾਇਆ ਹੋਇਆ ਸੀ ਕਿ ਰਣਜੀਤ ਜੋ ਹੈ ਉਹ ਪੁਲਿਸ ਦੇ ਵਿੱਚ ਹੈ, ਤਾਂ ਇਸ ਕਰਕੇ ਜੇਕਰ ਉਹ ਚਾਹਵੇ ਵੀ ਕੋਈ ਕਾਰਵਾਈ ਕਰਨਾ ਤਾਂ ਰਣਜੀਤ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣ ਦੇਵੇਗਾ। ਇਸ ਤੋਂ ਅੱਗੇ ਉਹ ਉਸ ਨੂੰ ਇਹ ਵੀ ਕਹਿ ਦਿੰਦੇ ਨੇ ਕਿ ਕਵਿਤਾ ਤੇ ਰਣਜੀਤ, ਮਤਲਬ ਉਹ ਦੋਨੋਂ ਐਸੇ ਤਰ੍ਹਾਂ ਇਕੱਠੇ ਰਹਿਣਗੇ, ਇਸ ਕਰਕੇ ਨਵਦੀਪ ਨੇ ਜੋ ਕਰਨਾ ਹੈ ਉਹ ਕਰ ਸਕਦਾ ਹੈ, ਜੋ ਉਹ ਸੋਚਣਾ ਹੈ ਉਹ ਸੋਚ ਸਕਦਾ ਹੈ। ਹੁਣ ਜੋ ਨਵਦੀਪ ਸੀ, ਉਹ ਬਹੁਤ ਹੀ ਜ਼ਿਆਦਾ ਮਜਬੂਰ ਹੋ ਚੁੱਕਿਆ ਸੀ। ਉਹ ਕੁਝ ਵੀ ਨਹੀਂ ਕਰ ਸਕਦਾ ਸੀ, ਕੋਈ ਕਾਰਵਾਈ ਨਹੀਂ ਕਰ ਸਕਦਾ ਸੀ। ਇਸ ਕਰਕੇ ਹੁਣ ਇਹਨਾਂ ਦੇ ਘਰ ਦੇ ਵਿੱਚ ਅੱਗੇ ਲੜਾਈ ਝਗੜੇ ਰਹਿਣੇ ਸ਼ੁਰੂ ਹੋ ਜਾਂਦੇ ਨੇ। ਹੁਣ ਨਵਦੀਪ ਮਜਬੂਰ ਸੀ, ਉਹ ਕੁਝ ਵੀ ਕਰਨ ਜੋਗਾ ਨਹੀਂ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਜੋ ਨਵਦੀਪ ਸੀ, ਉਹ ਆਪਣੀ ਪਤਨੀ ਦਾ ਉਸਦੇ ਹੱਥ ਦੇ ਵਿੱਚੋਂ ਫੋਨ ਖੋਹ ਲੈਂਦਾ ਹੈ ਤੇ ਕਮਰੇ ਦੇ ਵਿੱਚ ਚਲੇ ਜਾਂਦਾ ਹੈ। ਉੱਥੇ ਜਾ ਕੇ ਉਹ ਫੋਨ ਚੈੱਕ ਕਰਦਾ ਹੈ। ਉਹ ਦੇਖਣਾ ਚਾਹੁੰਦਾ ਸੀ ਕਿ ਉਸ ਦੇ ਵਿੱਚ ਕੀ ਕੀ ਹੈ। ਹੁਣ ਉਹ ਜਦੋਂ ਫੋਨ ਦਾ WhatsApp ਖੋਲ੍ਹਦਾ ਹੈ ਤਾਂ ਉਸ ਦੇ ਵਿੱਚ ਦੇਖਦਾ ਹੈ ਕਿ 1 ਸਾਲ ਤੋਂ ਜੋ ਰਣਜੀਤ ਸਿੰਘ ਤੇ ਉਸ ਦੀ ਪਤਨੀ ਕਵਿਤਾ ਸੀ, ਇਹਨਾਂ ਦੀਆਂ ਗੱਲਾਂ ਚੱਲ ਰਹੀਆਂ ਸੀ। ਤਾਂ ਹੁਣ ਇਹਨੂੰ ਇਸ ਤੋਂ ਪਤਾ ਲੱਗ ਜਾਂਦਾ ਹੈ ਕਿ ਜੋ ਰਣਜੀਤ ਹੈ, ਉਹ ਉਸ ਦੀ ਪਤਨੀ ਦਾ ਕੋਈ ਬਚਪਨ ਦਾ ਦੋਸਤ ਨਹੀਂ, ਬਲਕਿ 1 ਸਾਲ ਤੋਂ ਉਹਨਾਂ ਦੀ ਚੈਟ ਹੋ ਰਹੀ ਹੈ, ਮਤਲਬ ਕੋਈ ਗੱਲ ਉਹਨਾਂ ਦੀ ਪੁਰਾਣੀ ਨਹੀਂ, ਇਹ ਅਫੇਅਰ ਜੋ ਸੀ ਉਹਨਾਂ ਦਾ 1 ਸਾਲ ਦਾ ਚੱਲ ਰਿਹਾ ਹੈ। ਤੇ ਉਹਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਰਣਜੀਤ ਸੀ, ਉਸਦੀ ਪਤਨੀ ਨੂੰ ਪਹਿਲਾਂ ਸਲੂਨ ਦੇ ਵਿੱਚ ਮਿਲਿਆ ਸੀ ਤੇ ਇਸ ਤੋਂ ਬਾਅਦ ਹੀ ਇਹਨਾਂ ਦਾ ਅਫੇਅਰ ਸ਼ੁਰੂ ਹੋਇਆ ਸੀ।
ਹੁਣ ਫੋਨ ਦੇਖ ਕੇ ਨਵਦੀਪ ਨੂੰ ਇਹਨਾਂ ਸਭ ਗੱਲਾਂ ਦਾ ਪਤਾ ਲੱਗਦਾ ਹੈ ਤੇ ਇਸ ਤੋਂ ਬਾਅਦ ਜੋ ਨਵਦੀਪ ਫੋਨ ਦੇ ਵਿੱਚ ਜਦੋਂ ਗੈਲਰੀ ਖੋਲ੍ਹਦਾ ਹੈ ਤਾਂ ਉਹ ਉਹਨਾਂ ਦੀਆਂ ਫੋਟੋਆਂ ਦੇਖਣੀਆਂ ਚਾਹੁੰਦਾ ਹੈ। ਹੁਣ ਉਹ ਫੋਟੋਆਂ ਦੇਖਦੇ ਦੇਖਦੇ ਉਸ ਨੂੰ ਇੱਕ ਇਹੋ ਜਿਹੀ ਵੀਡੀਓ ਦਿਖ ਜਾਂਦੀ ਹੈ ਕਿ ਨਵਦੀਪ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਜਾਂਦਾ ਹੈ। ਹੁਣ ਉਹ ਦੇਖਦਾ ਹੈ ਕਿ ਉਸ ਦੇ ਵਿੱਚ ਜੋ ਇਹ ਰਣਜੀਤ ਸਿੰਘ ਸੀ, ਉਸ ਦੀ 3 ਸਾਲਾ ਧੀ ਦੇ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਸੀ ਤੇ ਇਸ ਤੋਂ ਇਲਾਵਾ ਜੋ ਉਸ ਦੀ ਪਤਨੀ ਕਵਿਤਾ ਸੀ, ਉਹ ਉਸ ਦੀ ਵੀਡੀਓ ਬਣਾ ਰਹੀ ਸੀ। ਹੁਣ ਇਹ ਸਭ ਦੇਖ ਕੇ ਜੋ ਨਵਦੀਪ ਸੀ, ਗੁੱਸੇ ਦੇ ਵਿੱਚ ਲਾਲ ਪੀਲਾ ਹੋ ਜਾਂਦਾ ਹੈ। ਨਵਦੀਪ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ। ਉਹ ਦੇਖਦਾ ਹੈ ਕਿ ਇੱਕ ਮਾਸੂਮ, ਜਿਸ ਨੂੰ ਕੁਝ ਵੀ ਇਸ ਤਰ੍ਹਾਂ ਦਾ ਪਤਾ ਹੀ ਨਹੀਂ ਹੈ, ਉਸ ਦੇ ਨਾਲ ਰਣਜੀਤ ਸਿੰਘ ਕਿੰਨੀ ਘਿਨਾਉਣੀ ਹਰਕਤ ਕਰ ਰਿਹਾ ਹੈ ਤੇ ਇਸ ਤੋਂ ਇਲਾਵਾ ਉਸ ਮਾਸੂਮ ਦੀ ਮਾਂ ਹੀ ਉੱਥੇ ਇਹ ਵੀਡੀਓ ਬਣਾ ਰਹੀ ਹੈ। ਇਹ ਸਭ ਕੁਝ ਦੇਖਣ ਤੋਂ ਬਾਅਦ ਨਵਦੀਪ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਤਾਂ ਹੁਣ ਨਵਦੀਪ ਪੁਲਿਸ ਨੂੰ ਕੰਟੈਕਟ ਕਰਦਾ ਹੈ। ਉਹ ਮੋਹਾਲੀ ਪੁਲਿਸ ਦੇ ਵਿੱਚ ਜਾਂਦਾ ਤੇ ਉੱਥੇ ਕੰਪਲੇਂਟ ਕਰਦਾ ਹੈ। ਹੁਣ ਪੁਲਿਸ ਵਾਲੇ ਇਹ ਸਭ ਕੁਝ ਦੇਖਦੇ ਨੇ, ਮਤਲਬ ਇਹ ਸਭ ਜੋ ਵੀਡੀਓ ਸੀ ਉਹ ਸਬੂਤਾਂ ਦੇ ਤੌਰ ਦੇ ਉੱਤੇ ਦੇਖਦੇ ਨੇ। ਹੁਣ ਇਹ ਸਭ ਕੁਝ ਦੇਖ ਕੇ ਜੋ ਕਵਿਤਾ ਸੀ ਤੇ ਰਣਜੀਤ ਸਿੰਘ ਸੀ, ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਲਿਆਇਆ ਜਾਂਦਾ ਹੈ ਤੇ ਫਿਰ ਇਹਨਾਂ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ। ਜਦੋਂ ਰਣਜੀਤ ਸਿੰਘ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਮਾਨਸੇ ਦਾ ਰਹਿਣ ਵਾਲਾ ਹੈ ਤੇ ਇਹ ਕਿਸੇ ਵੀ ਪੁਲਿਸ ਮਹਿਕਮੇ ਦੇ ਵਿੱਚ ਨਹੀਂ ਹੈ। ਇਸ ਨੇ ਨਕਲੀ ਪੁਲਿਸ ਦੀ ਵਰਦੀ ਪਾ ਕੇ ਆਪਣੀ ਆਈਡੀ ਦੇ ਉੱਤੇ ਕਈ ਫੋਟੋਆਂ ਅਪਲੋਡ ਕੀਤੀਆਂ ਹੋਈਆਂ ਨੇ ਤੇ ਇਹ ਇੱਕ ਧੋਖੇਬਾਜ਼ ਹੈ। ਇਸ ਤੋਂ ਇਲਾਵਾ ਇਹ ਨਕਲੀ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਦੇ ਉੱਤੇ ਰੋਹਬ ਜਮਾਉਂਦਾ ਹੈ ਤੇ ਲੋਕਾਂ ਨਾਲ ਠੱਗੀ ਠੋਰੀ ਕਰਦਾ ਹੈ। ਤੇ ਜੋ ਨਵਦੀਪ ਗਿੱਲ ਸੀ, ਉਸ ਨੂੰ ਵੀ ਕਵਿਤਾ ਨੇ ਇਹੀ ਕਿਹਾ ਸੀ ਕਿ ਜੋ ਰਣਜੀਤ ਸਿੰਘ ਹੈ, ਇਹ ਪੁਲਿਸ ਮਹਿਕਮੇ ਦੇ ਵਿੱਚ ਹੈ ਤੇ ਇਹ ਤੇਰੀ ਕੋਈ ਵੀ ਕਾਰਵਾਈ ਪੂਰੀ ਨਹੀਂ ਹੋਣ ਦੇਵੇਗਾ, ਤਾਂ ਇਸ ਕਰਕੇ ਤੈਨੂੰ ਚੁੱਪ ਰਹਿਣਾ ਹੀ ਪਵੇਗਾ। ਮੋਹਾਲੀ ਪੁਲਿਸ ਹੁਣ ਇਹਨਾਂ ਨੂੰ ਗ੍ਰਿਫਤਾਰ ਤਾਂ ਕਰ ਹੀ ਚੁੱਕੀ ਸੀ ਤੇ ਇਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ, ਕਿਉਂਕਿ ਜੇਕਰ ਇਹਨਾਂ ਦੋਨਾਂ ਦੇ ਉੱਤੇ, ਜਿਵੇਂ ਕਿ ਇਹਨਾਂ ਨੇ ਇਹ ਛੋਟੀ ਬੱਚੀ, 3 ਸਾਲਾ ਬੱਚੀ ਦੀ ਇਹ ਅਸ਼ਲੀਲ ਵੀਡੀਓ ਬਣਾਈ ਸੀ, ਜੇਕਰ ਇਹਨਾਂ ਦੇ ਉੱਤੇ ਦੋਸ਼ ਤੈਅ ਹੋ ਜਾਂਦੇ ਨੇ, ਪੌਕਸੋ ਧਾਰਾ ਵੀ ਲੱਗ ਜਾਂਦੀ ਹੈ, ਤਾਂ ਫਿਰ ਇਹਨਾਂ ਨੂੰ 20 ਸਾਲ ਦੀ ਕੈਦ ਵੀ ਹੋ ਸਕਦੀ ਹੈ। ਹੁਣ ਪੁਲਿਸ ਕਾਰਵਾਈ ਕਰ ਰਹੀ ਹੈ, ਇਸ ਕੇਸ ਦੀ ਜਾਂਚ ਕਰ ਰਹੀ ਹੈ ਤੇ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਫੈਸਲਾ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਕਿਵੇਂ ਇੱਕ ਮਾਂ ਆਪਣੀ 3 ਸਾਲਾ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਵਾ ਰਹੀ ਹੈ, ਉਹ ਵੀ ਆਪਣੇ ਆਸ਼ਿਕ ਤੋਂ, ਤੇ ਇਸ ਤੋਂ ਇਲਾਵਾ ਉਹ ਖੁਦ ਉੱਥੇ ਵੀਡੀਓ ਬਣਾ ਰਹੀ ਹੈ, ਜੋ ਕਿ ਮੀਡੀਆ ਰਿਪੋਰਟਾਂ ਦੇ ਵਿੱਚ ਸੁਣਨ ਨੂੰ ਆਇਆ ਹੈ। ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਕਿਵੇਂ ਕੋਈ ਮਰਦ ਆਪਣੀ ਪਤਨੀ ਦੇ ਨਾਲ ਹੀ ਅਸ਼ਲੀਲ ਹਰਕਤਾਂ ਕਰਦੇ ਨੇ ਜਾਂ ਡਬਲ ਮੀਨਿੰਗ ਕਰਦੇ ਨੇ ਜਾਂ ਫਿਰ ਇਸ ਤਰ੍ਹਾਂ ਦੀਆਂ ਡਰੈਸਾਂ ਪਾ ਕੇ ਵੀਡੀਓ ਬਣਾਉਂਦੇ ਨੇ। ਮਤਲਬ ਉਹ ਇੱਥੇ ਕੀ ਸਾਬਤ ਕਰਨਾ ਚਾਹੁੰਦੇ ਨੇ? ਇਸ ਤੋਂ ਇਲਾਵਾ ਆਪਾਂ ਹੋਰ ਵੀ ਇੱਕ ਚੀਜ਼ ਦੇਖ ਰਹੇ ਹਾਂ ਕਿ ਕੁਝ ਮਾਵਾਂ ਆਪਣੇ ਬੇਟਿਆਂ ਦੇ ਨਾਲ ਹੀ ਅਸ਼ਲੀਲ ਹਰਕਤਾਂ ਕਰਦੀਆਂ ਨੇ ਤੇ ਵੀਡੀਓ ਬਣਾਉਂਦੀਆਂ ਨੇ।
ਮਤਲਬ ਜ਼ਮਾਨਾ ਕਿੱਧਰ ਨੂੰ ਜਾ ਰਿਹਾ ਹੈ, ਲੋਕ ਕੀ ਸੋਚਦੇ ਨੇ, ਸਿਰਫ ਉਹ ਫੇਮਸ ਹੋਣ ਵਾਸਤੇ ਇਸ ਤਰ੍ਹਾਂ ਕਰਦੇ ਨੇ ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ ਹੈ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।